ਤੇ ਇਸ ਵੇਲੇ ਦੀ ਵੱਡੀ ਖਬਰ, ਮੁੱਲਾਂਪੁਰ ਦੇ ਵਿੱਚ ਐਨਕਾਊਂਟਰ ਹੋਇਆ। ਦਰਅਸਲ ਸਪੈਸ਼ਲ ਸੈੱਲ ਤੇ ਗੈਂਗਸਟਰਾਂ ਦੇ ਵਿਚਾਲੇ ਮੁੱਠਭੇੜ ਦੇ ਨਾਲ ਜੁੜੀ ਹੋਈ ਇੱਕ ਖਬਰ ਸਾਹਮਣੇ ਆਈ, ਜਿਸ ਦੇ ਵਿੱਚ ਦਰਅਸਲ ਇੱਕ ਮਾਮਲੇ ਦੇ ਵਿੱਚ, ਇੱਕ ਕਤਲ ਮਾਮਲੇ ਦੇ ਵਿੱਚ ਇਹਨਾਂ ਗੈਂਗਸਟਰਾਂ ਦਾ ਪਿੱਛਾ ਕਰ ਰਹੀ ਸੀ ਸਪੈਸ਼ਲ ਸੈੱਲ ਪੁਲਿਸ। ਤੇ ਇੱਕ ਥਾਂ ਤੇ ਜਿਵੇਂ ਇਹਨਾਂ ਗੈਂਗਸਟਰਾਂ ਨੂੰ ਘੇਰਿਆ ਗਿਆ, ਉਸ ਤੋਂ ਬਾਅਦ ਦੇਖੋ ਤਾਜ਼ਾ ਤਸਵੀਰਾਂ ਆਈਆਂ ਨੇ, ਤਾਜ਼ਾ ਤਸਵੀਰਾਂ ਨੇ, ਕਿਉਂਕਿ ਜਿਸ ਵੇਲੇ ਮੁੱਠਭੇੜ ਹੋਈ ਉਸ ਵੇਲੇ ਦੋਵਾਂ ਪਾਸਿਓਂ ਫਾਇਰਿੰਗ ਹੋਈ ਤੇ ਇਸ ਫਾਇਰਿੰਗ ਦੇ ਦੌਰਾਨ ਦੋ ਗੈਂਗਸਟਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਫਿਲਹਾਲ ਪਹੁੰਚਾ ਦਿੱਤਾ ਗਿਆ। ਪੁਲਿਸ ਹੁਣ ਰਿਮਾਂਡ ਹਾਸਲ ਕਰਨ ਦੀ ਤਿਆਰੀ ਦੇ ਵਿੱਚ ਰਹੇਗੀ। ਫਿਲਹਾਲ ਪੂਰੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਬਾਊਂਸਰ ਕਤਲ ਮਾਮਲੇ ਦੇ ਨਾਲ ਇਹਨਾਂ ਦੋਹਾਂ ਗੈਂਗਸਟਰਾਂ ਦੇ ਸ਼ਾਮਿਲ ਹੋਣ ਦੀ ਜਾਣਕਾਰੀ ਹੈ। ਇਹਨਾਂ ਦੇ ਉੱਤੇ ਇਲਜ਼ਾਮ ਹੈ ਬਾਊਂਸਰ ਕਤਲ ਮਾਮਲੇ ਨੂੰ ਅੰਜਾਮ ਦੇਣ ਦੇ।
ਏਰੀਆ ਤੇ ਮੋਟਰਸਾਈਕਲ ਦੇ ਲਾ ਕੇ ਥੱਲੇ ਬੈਠੇ ਹੋਏ ਸੀ ਬੰਦੇ ਔਰ ਜਦੋਂ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਔਰ ਪੁਲਿਸ ਤੇ ਫਾਇਰਿੰਗ ਕੀਤੀ ਹੈ। ਜਵਾਬੀ ਕਾਰਵਾਈ ਦੇ ਵਿੱਚ ਦੋਨਾਂ ਦੇ ਤਿੰਨ ਤਿੰਨ ਗੋਲੀਆਂ ਵੱਜੀਆਂ। ਇੱਕ ਦੇ ਐਬਡੋਮਨ ਦੇ ਵੀ ਇੰਜਰੀ ਆ ਤੇ ਬਾਕੀ ਇੱਕ ਦੇ ਲੱਤ ਤੇ ਆ, ਤੇ ਦੋਵੇਂ ਇਲਾਜ ਦੇ ਅਧੀਨ ਜਿਹੜੇ ਆ 6 ਫੇਜ਼ ਮੁਹਾਲੀ ਜਿਹੜੇ ਆ ਇਮੀਡੀਏਟਲੀ ਭੇਜ ਦਿੱਤੇ ਗਏ ਸੀਗੇ। ਮਣੀ ਨਾਮ ਦਾ ਜਿਹੜਾ ਲੜਕਾ ਬਾਊਂਸਰ ਸੀਗਾ, ਉਹਦਾ ਕਤਲ ਹੋਇਆ ਸੀ ਡੇ ਟਾਈਮ ਤੇ 12 ਵਜੇ ਦੇ ਕਰੀਬ। ਉਸ ਤੋਂ ਬਾਅਦ ਜਿਹੜੀ ਸਾਡੀ ਟੀਮਾਂ ਦਾ ਗਠਨ ਕਰ ਦਿੱਤਾ ਗਿਆ ਸੀ ਔਰ ਸਪੈਸ਼ਲ ਟੀਮ ਨੂੰ ਇਹ ਟਾਸਕ ਦਿੱਤਾ ਗਿਆ ਸੀ, ਸਪੈਸ਼ਲ ਸੈੱਲ 7 ਫੇਜ਼ ਮੁਹਾਲੀ ਨੂੰ, ਔਰ ਅਸੀਂ ਪਰਸੋਂ ਦੀ ਇਹਦੇ ਤੇ ਵਰਕ ਕਰ ਰਹੇ ਸੀਗੇ। ਕੁਝ ਜਿਹੜੇ ਸ਼ੱਕੀ ਬੰਦੇ ਸਾਡੇ ਸਰਵੇਲੈਂਸ ਤੇ ਸੀਗੇ, ਜਿਹੜੇ ਕਿ ਸਾਡੇ ਫਿਗਰ ਕੀਤੇ ਸੀਗੇ ਬੰਬੀਹਾ ਗੈਂਗ ਨਾਲ ਜਿਹੜੇ ਤਾਲਮੇਲ 'ਚ ਹੈਗੇ ਨੇ, ਉਹਨਾਂ ਦੇ ਉੱਤੇ ਐਕਟ ਕਰਦਿਆਂ ਹੋਇਆਂ ਅਸੀਂ ਦੋ ਬੰਦੇ ਜਿਹੜੇ ਜ਼ੀਰੋ ਇਨ ਕਰ ਲਏ ਸੀਗੇ ਔਰ ਹੋਰ ਹਿਊਮਨ ਜਿਹੜਾ ਸੋਰਸ ਅਸੀਂ ਕਾਇਮ ਕਰਕੇ ਇਸ ਗੱਲ ਤੱਕ ਸ਼ੋਰ ਹੋ ਗਏ ਸੀ ਕਿ ਇਹ ਬੰਦੇ ਵਾਰਦਾਤ ਵਿੱਚ ਹੈਗੇ ਨੇ। ਅਸੀਂ ਇਮੀਡੀਏਟਲੀ ਇੱਥੇ ਪਹੁੰਚੇ ਹਾਂ ਔਰ ਸਾਨੂੰ ਇੱਥੇ ਇਹ ਉਜਾੜ ਏਰੀਆ, ਜਿੱਦਾਂ ਤੁਸੀਂ ਵੇਖ ਸਕਦੇ ਹੋ ਆਸ-ਪਾਸ ਕਿ ਬਿਲਕੁਲ ਉਜਾੜ ਏਰੀਆ, ਇੱਥੇ ਮੋਟਰਸਾਈਕਲ ਦੇ ਲਾ ਕੇ ਥੱਲੇ ਬੈਠੇ ਹੋਏ ਸੀ ਬੰਦੇ ਔਰ ਜਦੋਂ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਔਰ ਪੁਲਿਸ ਤੇ ਫਾਇਰਿੰਗ ਕੀਤੀ ਹੈ। ਜਵਾਬੀ ਕਾਰਵਾਈ ਦੇ ਵਿੱਚ ਦੋਨਾਂ ਦੇ ਤਿੰਨ ਤਿੰਨ ਗੋਲੀਆਂ ਵੱਜੀਆਂ। ਇੱਕ ਦੇ ਐਬਡੋਮਨ ਦੇ ਵੀ ਇੰਜਰੀ ਆ ਤੇ ਬਾਕੀ ਇੱਕ ਦੇ ਲੱਤ ਦੇ ਆ, ਤੇ ਦੋਵੇਂ ਇਲਾਜ ਦੇ ਅਧੀਨ ਜਿਹੜੇ ਆ 6 ਫੇਜ਼ ਮੁਹਾਲੀ ਜਿਹੜੇ ਆ ਇਮੀਡੀਏਟਲੀ ਭੇਜ ਦਿੱਤੇ ਗਏ ਸੀਗੇ। ਬਾਕੀ ਸਾਰੀ ਜਿਹੜੀ ਤੁਹਾਡੇ ਨਾਲ ਜਿਹੜੀ ਆ ਟੈਕਨੀਕਲ ਚੀਜ਼ਾਂ, ਡਿਟੇਲ ਜਿਹੜੀਆਂ ਨੇ, ਉਹ ਆਲਾ ਅਧਿਕਾਰੀ ਆ ਰਹੇ, ਤੁਹਾਨੂੰ ਮੀਡੀਆ ਨੂੰ ਬਰੀਫ ਕਰ ਥੋੜ੍ਹੀ ਦੇਰ।
एक विक्रम राणा नाम का बंदा है और दूसरा जो है विक्रम राणा एलियस हैप्पी और जो दूसरा है किरण धनुआ नाम का बंदा है। ये एक खरड़ का रहने वाला है। दूसरा जो है त्योड़ पिंड जो मरने वाले के उसी सेम विलेज का रहने वाला है। तो जब ये यहाँ पे देखे गए थे तो हमारी टीम इनको सर्च कर रही थी तो इनको शक हुआ कि पुलिस इनके पीछे घूम रही है। तो जैसे ही ये अपने मोटरसाइकिल की तरफ भाग रहे थे तो वहाँ पे इन्होंने पुलिस की तरफ फायरिंग शुरू कर दी। जवाब में पुलिस की गाड़ी से हमने इनको दबोचा भी और साथ में जवाबी फायरिंग भी शुरू की, जिसके दौरान इन दोनों को जो है गोलियां लगी हैं। इसमें एक को लात पे गोली लगी है और दूसरे को लात पे और एक पेट में गोली लगी है। इमीडिएटली दोनों को हॉस्पिटल पहुंचाया गया है और करीब दोनों के मिला के 10 के आसपास राउंड जो है फायर हुए हैं।
ਫਿਲਹਾਲ ਦੋਹਾਂ ਦੇ 10 ਰਾਉਂਡ ਦੇ ਕਰੀਬ ਫਾਇਰ ਹੋਏ ਨੇ, ਜਿਸ ਤਰ੍ਹਾਂ ਕਿ ਜਾਣਕਾਰੀ ਅਧਿਕਾਰੀਆਂ ਦੇ ਵੱਲੋਂ ਦਿੱਤੀ ਜਾ ਰਹੀ ਹੈ।
ਦੇਖਿਆ ਕਿ ਅੱਜ ਗੋਲੀ ਜਿਹੜੀ ਉਹਨਾਂ ਦੇ ਪੈਰ 'ਤੇ ਲਗਾਈ ਹੈ ਤੇ ਉਹ ਹਸਪਤਾਲ ਦਾਖਲ ਕੀਤੇ ਗਏ ਨੇ।
ਦਰਅਸਲ ਇਹ ਗੈਂਗਸਟਰਾਂ ਦਾ ਪਿੱਛਾ ਕਰ ਰਹੀ ਸੀ ਪੁਲਿਸ ਔਰ ਪਿੱਛਾ ਕਰਕੇ ਘੇਰਿਆ ਗਿਆ ਤਾਂ ਦੋਹਾਂ ਹੀ ਪਾਸਿਓਂ ਫਾਇਰਿੰਗ ਹੋਈ।
ਜਿਹੜਾ ਮਨੀਸ਼ ਰਾਣਾ ਸੀਗਾ, ਉਹਦਾ ਕਤਲ, ਉਹਦੇ ਸਿਰ 'ਚ ਗੋਲੀਆਂ ਜਿਹੜੀਆਂ ਸੀ ਮਾਰੀਆਂ ਗਈਆਂ ਸੀਗੀਆਂ ਤੇ ਤਿਊੜ ਲੱਗ ਗਈ, ਉਹਦੀ ਲਾਸ਼ ਮਿਲੀ।
ਦੋਹਾਂ ਪਾਸਿਓਂ ਫਾਇਰਿੰਗ ਹੋਈ ਤੇ ਇਸੇ ਦੌਰਾਨ ਦੋ ਗੈਂਗਸਟਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਇਹਨਾਂ ਦੇ ਕੋਲੋਂ ਮਾਰੂ ਹਥਿਆਰ ਵੀ ਬਰਾਮਦ ਹੋਏ ਨੇ। ਬਾਊਂਸਰ ਕਤਲ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਲੋੜੀਂਦੇ ਸਨ, ਕਾਫੀ ਲੰਬੇ ਸਮੇਂ ਤੋਂ ਉਹਨਾਂ ਦੀ ਭਾਲ ਵੀ ਕੀਤੀ ਜਾ ਰਹੀ ਸੀ। ਪਰਸੋਂ ਦਾ ਇਹ ਮਾਮਲਾ ਦੱਸਿਆ ਜਾ ਰਿਹਾ, 2 ਦਿਨ ਪਹਿਲਾਂ ਦਾ, ਜਿਸ ਵੇਲੇ ਬਾਊਂਸਰ ਨੂੰ ਕਤਲ ਮਾਮਲਾ ਅੰਜਾਮ ਦਿੱਤਾ ਗਿਆ। ਫਿਲਹਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਟਵੀਟ ਵੀ ਕੀਤਾ ਹੈ। ਉਹ ਲਿਖਦੇ ਨੇ ਕਿ ਪੰਜਾਬ ਪੁਲਿਸ ਨੇ ਦੋ ਗੈਂਗਸਟਰਾਂ ਦੇ ਖਿਲਾਫ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪੰਜਾਬ ਦੇ ਵਿੱਚ ਗੈਂਗਸਟਰਵਾਦ ਦੇ ਲਈ ਕੋਈ ਥਾਂ ਨਹੀਂ ਹੈ। ਜੋ ਵੀ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਂਦਾ ਹੈ, ਉਸ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਹੁਣ ਪੰਜਾਬ ਦੇ ਵਿੱਚ ਉਹਨਾਂ ਨੂੰ ਸਰਪ੍ਰਸਤੀ ਨਹੀਂ ਹੈ, ਸਿੱਧੀ ਕਾਰਵਾਈ ਕੀਤੀ ਜਾਂਦੀ ਹੈ।
ਤਿਊੜ ਵਿੱਚ ਮਨੀਸ਼ ਰਾਣਾ ਨੂੰ ਗੋਲੀ ਮਾਰਨ ਵਾਲੇ, ਕਤਲ ਕਰਨ ਵਾਲੇ ਜਿਹੜੇ ਗੈਂਗਸਟਰ ਆ, ਉਹਨਾਂ ਦਾ ਅੱਜ ਐਨਕਾਊਂਟਰ ਹੈ। ਤੁਹਾਨੂੰ ਦਿਖਾਵਾਂਗੇ ਕਿ ਗੱਡੀ ਹੈਗੀ ਹੈ, ਗੱਡੀ ਨਾਲ ਜਿਹੜਾ ਰੋਕਿਆ ਗਿਆ ਸੀਗਾ, ਮੋਟਰਸਾਈਕਲ ਜਿਹੜਾ ਹੈਗਾ ਸਾਈਡ ਤੇ ਜਿਹੜਾ ਸੀਗਾ ਉਹ ਪੂਰੀ ਤਰ੍ਹਾਂ ਨਾਲ ਘੇਰਿਆ ਗਿਆ ਸੀਗਾ। ਦੋ ਜਿਹੜੇ ਨੇ ਗੈਂਗਸਟਰ ਜਿਹੜੇ ਦੱਸੇ ਜਾਂਦੇ ਨੇ, ਜਿਨ੍ਹਾਂ ਨੂੰ ਕਿ ਬਬੀਹਾ ਗੈਂਗ ਨਾਲ ਸੰਬੰਧਿਤ ਸੀਗੇ, ਉਹਨਾਂ ਗੈਂਗਸਟਰਾਂ ਨੂੰ ਦਾ ਅੱਜ ਐਨਕਾਊਂਟਰ ਕੀਤਾ ਗਿਆ। ਦੋਨਾਂ ਦੇ ਪੈਰ ਦੇ ਵਿੱਚ ਜਿਹੜੀ ਹੈਗੀ ਹੈ ਉਹ ਗੋਲੀ ਲੱਗੀ ਹੈਗੀ ਹੈ। ਤੇ ਅਗਰ ਆਪਾਂ ਇਹਨਾਂ ਦੇ ਗੱਲ ਕਰੀਏ ਕਿ ਇਹ ਕੌਣ ਸੀਗੇ, ਇਹਨਾਂ ਵਿੱਚੋਂ ਇੱਕ ਜਿਹੜਾ ਮੁੰਡਾ ਸੀਗਾ ਉਹਦਾ ਉਹ ਜਿਹੜਾ ਸੀਗਾ ਤਿਊੜ ਦਾ ਰਹਿਣ ਵਾਲਾ, ਦੂਜਾ ਜਿਹੜਾ ਸੀਗਾ ਉਹ ਖਰੜ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈਗਾ। ਪਰ ਇਹਨਾਂ ਦੋਨਾਂ ਗੈਂਗਸਟਰਾਂ ਨੂੰ ਜਿਹੜੇ ਨੇ ਇਹਨਾਂ ਦਾ ਨਾਮ ਬਬੀਹਾ ਗੈਂਗ ਤੋਂ ਦੱਸਿਆ ਜਾਂਦਾ। ਇੱਕ ਦਾ ਨਾਮ ਵਿਕਰਮ ਰਾਣਾ ਅਲਿਆਸ ਹੈਪੀ, ਜਿਹੜਾ ਕਿ ਵਿਲੇਜ ਤਿਊੜ ਦਾ ਹੈਗਾ, ਤੇ ਦੂਜਾ ਹੈਗਾ ਕਿਰਨ ਸਿੰਘ ਅਲਿਆਸ ਦੋਨਾ, ਜਿਹੜਾ ਕਿ ਖਰੜ ਦਾ ਰਹਿਣ ਵਾਲਾ ਹੈ। ਇਹਨਾਂ ਦੋਨਾਂ ਨੂੰ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਗੋਲੀ ਲੱਗੀ ਹੈ ਤੇ ਇਹ ਦੋਨੋਂ ਹੀ ਅੱਜ ਹੁਣ ਹਸਪਤਾਲ ਵਿੱਚ ਦਾਖਲ ਕਰਾ ਦਿੱਤੇ ਗਏ ਨੇ। ਤੇ ਅਸੀਂ ਜਿਹੜੀ ਹੈਗੀ ਹੈ ਤੁਹਾਨੂੰ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਡੀਐਸਪੀ ਜਿਹੜੇ ਨੇ ਜਿਨ੍ਹਾਂ ਨੇ ਐਨਕਾਊਂਟਰ ਕੀਤਾ ਹੈਗਾ, ਉਹਨਾਂ ਨਾਲ ਕੀ ਕਰਾਂਗੇ ਤੇ ਉਹਨਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਤੇ ਬਿਲਕੁਲ ਇਹ ਜਿਹੜਾ ਏਰੀਆ ਹੈਗਾ ਨਿਊ ਚੰਡੀਗੜ੍ਹ ਦਾ ਆਪਾਂ ਏਰੀਆ ਦੱਸਦੇ ਹੈਗੇ ਆ, ਤੇ ਮੈਡੀਸਿਟੀ ਨੂੰ ਜਾਣ ਵਾਲੀ ਰੋਡ ਆ, ਸੁਨਸਾਨ ਦਾ ਪੂਰਾ ਏਰੀਆ ਹੈਗਾ, ਜਿੱਥੇ ਕਿ ਇਹ ਦੋਨੇ ਗੈਂਗਸਟਰ ਜਿਹੜੇ ਸੀਗੇ ਉਹ ਇੱਥੇ ਪਹੁੰਚੇ ਹੋਏ ਸੀਗੇ ਤੇ ਇਹਨਾਂ ਨੂੰ ਪੁਲਿਸ ਨੇ ਰੋਕਣ ਦਾ ਇਸ਼ਾਰਾ ਕੀਤਾ, ਪਰ ਦੋਨੋਂ ਨਹੀਂ ਰੁਕੇ। ਰੁਕਣ ਕਰਕੇ ਇਹਨਾਂ ਨੇ ਜਿਹੜੀ ਕ੍ਰਾਸ ਫਾਇਰਿੰਗ ਕੀਤੀ ਦੀ, ਕ੍ਰਾਸ ਫਾਇਰਿੰਗ ਵਿੱਚ ਇਹ ਮੋਟਰਸਾਈਕਲ ਤੁਹਾਨੂੰ ਦਿਖਾਉਂਦੇ ਆ, ਇਹ ਮੋਟਰਸਾਈਕਲ ਤੇ ਦੋਨੋਂ ਸੀਗੇ ਤੇ ਪੁਲਿਸ ਨੇ ਇਹਨਾਂ ਨੂੰ ਰੋਕਣ ਵਾਸਤੇ ਜਿਹੜਾ ਸੀਗਾ ਮੋਟਰਸਾਈਕਲ ਜਿਹੜਾ ਸੀਗਾ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਮੋਟਰਸਾਈਕਲ ਜਿਹੜਾ ਸੀਗਾ ਉਹ ਪੁਲਿਸ ਦੀ ਗੱਡੀ ਦੇ ਉੱਪਰ ਜਿਹੜੀ ਸੀਗੀ ਸਾਈਡ ਤੇ ਜਿਹੜਾ ਸੀਗਾ ਪੁਲਿਸ ਨੇ ਸਾਈਡ ਤੇ ਲਗਾ ਕੇ ਇਹਨਾਂ ਨੂੰ ਦੋਹਾਂ ਨੂੰ ਜਿਹੜਾ ਸੀਗਾ ਉਹ ਤੁਸੀਂ ਦੇਖਿਆ ਕਿ ਅੱਜ ਗੋਲੀ ਜਿਹੜੀ ਉਹਨਾਂ ਦੇ ਪੈਰ 'ਤੇ ਲਗਾਈ ਹੈ ਤੇ ਉਹ ਹਸਪਤਾਲ ਦਾਖਲ ਕੀਤੇ ਗਏ ਨੇ। ਜਿਹੜਾ ਮਨੀਸ਼ ਰਾਣਾ ਸੀਗਾ ਉਹਦਾ ਕਤਲ, ਉਹਦੇ ਸਿਰ 'ਚ ਗੋਲੀਆਂ ਜਿਹੜੀਆਂ ਸੀ ਮਾਰੀਆਂ ਗਈਆਂ ਸੀਗੀਆਂ ਤੇ ਤਿਊੜ ਲੱਗ ਕੇ ਉਹਦੀ ਲਾਸ਼ ਮਿਲੀ ਸੀਗੀ। ਉਸ ਤੋਂ ਬਾਅਦ ਜਿਹੜੀ ਪੁਲਿਸ ਸੀਗੀ ਉਹ ਕਾਫੀ ਜ਼ਿਆਦਾ ਸਕਰੀय ਹੋਈ ਸੀ ਕਿ ਇਹ ਉਹਨਾਂ ਨੂੰ ਪਕੜਨਾ ਹੈਗਾ, ਇਸ ਏਰੀਏ ਵਿੱਚ ਕਿਸ ਤਰ੍ਹਾਂ ਦਾ ਕੰਮ ਕਰਦਾ। ਤੁਹਾਨੂੰ ਇਸ ਏਰੀਏ ਦੇ ਦਿਖਾਵਾਂਗੇ ਕਿ ਪੂਰਾ ਜਿਹੜਾ ਏਰੀਆ ਹੈਗਾ ਇਹ ਪੂਰੀ ਤਰ੍ਹਾਂ ਨਾਲ ਜੋ ਤੁਸੀਂ ਦੇਖਦੇ ਆ ਜੰਗਲ ਦਾ ਪੂਰਾ ਏਰੀਆ ਹੈਗਾ ਪੂਰਾ। ਤੇ ਇਹ ਨਿਊ ਮੈਡੀਸਿਟੀ ਜਿਹੜਾ ਹੈਗੀ ਗਮਾਡਾ ਦਾ ਮੈਡੀਸਿਟੀ ਦਾ ਏਰੀਆ ਨਿਊ ਚੰਡੀਗੜ੍ਹ ਵਿੱਚ ਪੈਂਦਾ ਹੈਗਾ। ਤੇ ਉਸ ਦੇ ਵਿੱਚ ਤੇ ਆਪਣੇ ਸਾਡੇ ਨਾਲ ਡੀਐਸਪੀ ਨੇ ਗੁਰਸ਼ੇਰ ਸਿੰਘ ਜੀ, ਤੇ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼। ਭਾਜੀ, ਕਿਸ ਤਰ੍ਹਾਂ ਦਾ ਗੱਲ ਹੋਈ ਹੈ ਤੇ ਕਿਸ ਤਰ੍ਹਾਂ ਜਿਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ?
ਭਾਈ ਸਾਹਿਬ, ਇਹ ਪਰਸੋਂ ਦੀ ਇੱਕ ਜਿਹੜਾ ਅਨਸੋਲਵਡ ਇੱਕ ਮਰਡਰ ਕੇਸ ਸੀਗਾ, ਬੜਾ ਹਾਈਲਾਈਟਡ ਮਰਡਰ ਕੇਸ ਸੀਗਾ, ਉਹਦੀ ਜਿਹੜੀ ਅਸੀਂ ਤਫਤੀਸ਼ ਦੇ ਵਿੱਚ ਜਿਹੜਾ ਇਹ ਦੋ ਬੰਦੇ ਸਾਨੂੰ <clears throat> figure out ਹੋਏ ਸੀਗੇ ਔਰ ਅੱਜ ਇਹਨਾਂ ਬਾਰੇ ਸਾਨੂੰ ਹਿਊਮਨ ਇੰਟ ਮਿਲੀ ਸੀਗੀ ਕਿ ਇਹ ਇਸ ਏਰੀਆ ਦੇ ਵਿੱਚ ਘੁੰਮ ਰਹੇ ਨੇ। ਜਦੋਂ ਸਾਡੀ ਟੀਮ ਨੇ ਆ ਕੇ ਇਹਨਾਂ ਨੂੰ ਘੇਰਾ ਪਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਪੁਲਿਸ ਤੋਂ ਅਰੈਸਟ ਵੇਟ ਕਰਨ ਲਈ ਪੁਲਿਸ ਪਾਰਟੀ ਤੇ ਜਿਹੜੀ ਫਾਇਰਿੰਗ ਕੀਤੀ ਹੈ, ਜਵਾਬੀ ਫਾਇਰਿੰਗ ਦੇ ਵਿੱਚ ਇਹਨਾਂ ਦੇ ਬੁਲਟ ਇੰਜਰੀਜ਼ ਲੱਗੀਆਂ ਨੇ। ਔਰ ਜਿੱਦਾਂ ਮੈਂ ਦੱਸਿਆ ਕਿ ਪਰਸੋਂ ਜਿਹੜਾ ਮਰਡਰ ਕੇਸ ਸੀਗਾ ਮਣੀ ਰਾਣਾ ਬਾਉਂਸਰ ਦਾ, ਉਹ ਇਹਨਾਂ ਦੋਨੋਂ ਵੱਲੋਂ ਕੀਤਾ ਗਿਆ। ਇਹਨਾਂ ਦੀ ਪਛਾਣ ਕਿਰਨ ਏਲੀਅਸ ਧਨੋਆ ਔਰ ਇੱਕ ਹੈਪੀ ਰਾਣਾ ਇਹ ਲੜਕਾ ਤਿਓੜ ਦਾ, ਇਹਨਾਂ ਵੱਲੋਂ ਕੀਤੀ ਗਈ।
ਤੇ ਭਾਜੀ, ਕਿਸ ਤਰ੍ਹਾਂ ਸੀਗਾ ਜਦੋਂ ਇਹਨਾਂ ਨੂੰ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਕਿਹਾ ਜਿਹੜੀ ਫਾਇਰਿੰਗ ਕੀਤੀ ਹੈਗੀ ਹੈ, ਉਸ ਇਹਨਾਂ ਦੇ ਪੈਰ 'ਤੇ ਕਿੱਥੇ ਕਿੱਥੇ ਗੋਲੀ ਲੱਗੀ ਹੈ?
ਇਹਨਾਂ ਦੇ ਇੱਕ ਦੇ ਐਬਡੋਮਨ 'ਚ ਗੋਲੀ ਲੱਗੀ ਹੈ ਜੀ, ਲੋਅਰ ਐਬਡੋਮਨ ਦੇ ਵਿੱਚ ਗੋਲੀ ਲੱਗੀ ਆ ਔਰ ਇੱਕ ਦੇ ਜਿਹੜੇ ਆ ਲੋਅਰ ਲਿੰਬਸ ਦੇ ਵਿੱਚ ਗੋਲੀ ਲੱਗੀ ਆ ਗੋਡਿਆਂ ਦੇ ਲਾਗੇ, ਤੇ ਦੋਵਾਂ ਦੇ ਤਿੰਨ ਤਿੰਨ ਬੁਲਟ ਇੰਜਰੀਜ਼ ਲੱਗੀਆਂ ਨੇ।
ਤੇ ਕਹਿੰਦੇ ਬਬੀਹਾ ਗੈਂਗ ਨਾਲ ਸੰਬੰਧਿਤ ਹੈਗੇ ਆ।
ਬਿਲਕੁਲ, ਜਿੱਦਣ ਪਰਸੋਂ ਮਰਡਰ ਹੋਇਆ ਤੇ ਉਸੇ ਦਿਨ ਸ਼ਾਮ ਨੂੰ ਇੱਕ ਫੇਸਬੁੱਕ ਤੇ ਪੋਸਟ ਸਾਹਮਣੇ ਆਈ ਹੈ, ਜਿਹਦੇ ਵਿੱਚ ਬੰਬੀਹਾ ਗੈਂਗ ਨੇ ਇਹਦੀ ਜ਼ਿੰਮੇਵਾਰੀ ਲਈ ਹੈ। ਔਰ ਇਹ ਵੀ ਗੱਲ ਸਾਹਮਣੇ ਆਈ ਕਿ ਇੱਕ ਮੀਤ ਬਾਉਂਸਰ ਦਾ ਕੋਈ ਕਤਲ ਹੋਇਆ ਸੀਗਾ, ਉਹਦਾ ਇਹਨਾਂ ਨੇ ਸ਼ੋਅ ਕੀਤਾ ਸੀ ਕਿ ਉਹ ਕਾਰਨ ਬਣਿਆ ਇਹ ਜੋ ਇਹਨਾਂ ਨੇ ਗੱਲ ਸ਼ੋਅ ਕੀਤੀ ਕਿ ਉਹਦਾ ਬਦਲੇ ਲਈ ਇਹਨਾਂ ਨੇ ਇਹ ਗੱਲ ਕੀਤੀ ਹੈ। ਬਾਕੀ ਇਹਦੀ ਬੰਦੇ ਦੀ ਅਰੈਸਟ ਪੈ ਕੇ ਇਲਾਜ ਦੀ ਇੰਨੇ ਡਿਟੇਲ ਨਾਲ ਇੰਟਰੋਗੇਸ਼ਨ ਕਰਕੇ ਜਿਹੜੀ ਕੋਈ ਗੱਲ ਸਾਹਮਣੇ ਆਉਂਦੀ, ਮੀਡੀਆ ਨਾਲ ਹੀ ਫਿਰ ਸਾਂਝੀ ਕਰਾਂਗੇ।
ਤੇ ਧਨੋਆ ਤੇ ਜਿਹੜਾ ਹੈਪੀ ਹੈ, ਦੋਹਾਂ ਦੇ ਕੋਈ ਪੁਰਾਣਾ ਰਿਕਾਰਡ ਹੋਵੇ, ਕ੍ਰਿਮੀਨਲ ਰਿਕਾਰਡ?
ਜਿਹੜਾ ਕਿਰਨ ਆ, ਇੱਥੇ ਆਲਰੇਡੀ ਇੱਕ 392 ਤੇ 25 ਆਰਮਸ ਐਕਟ ਦਾ ਸਦਰ ਖਰੜ ਦਾ 2022 ਦਾ ਮੁਕੱਦਮਾ ਦਰਜ ਹੈ।
ਤੇ ਇਹਨਾਂ ਦੋਨਾਂ ਨੂੰ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਹੋਰ ਵੀ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਇਸ ਏਰੀਆ 'ਚ, ਕਿਆ ਇਹਨਾਂ ਦਾ ਗੈਂਗ ਹੈਗਾ ਕੋਈ ਪੂਰਾ?
ਜਿਵੇਂ ਇਹਨਾਂ ਨੇ ਵੇਖੋ ਮਰਡਰ ਕੀਤਾ, ਬਿਲਕੁਲ ਇਹਨਾਂ ਦੇ ਵਿੱਚ ਹੋਰ ਵਾਰਦਾਤਾਂ ਨਿਕਲਣਗੀਆਂ, ਕਿਉਂਕਿ ਸਿੱਧਾ ਮਰਡਰ ਕਰ ਦੇਣਾ ਕੋਈ ਪੋਸੀਬਿਲਿਟੀ ਨਹੀਂ ਹੈ।
ਨਿਕਲਣਗੇ।
ਤੇ ਅਸੀਂ ਇਹਨਾਂ ਦੀ ਅਰੈਸਟ ਪੈ ਜਾਵੇ, ਜਦੋਂ ਪੁਲਿਸ ਕਸਟਡੀ 'ਚ ਆਉਂਦੇ ਆ, ਡਿਟੇਲ ਇੰਟਰੋਗੇਸ਼ਨ ਕਰਕੇ ਜਿਹੜੀ ਜਿਹੜੀ ਵਾਰਦਾਤਾਂ ਇਹਨਾਂ ਕੀਤੀਆਂ ਹੋਣਗੀਆਂ, ਉਹ ਮੀਡੀਆ ਨਾਲ ਸਾਂਝੀ ਕਰਾਂਗੇ।
ਠੀਕ ਹੈ, ਠੀਕ ਹੈ। ਇਹ ਸੀ ਗੁਰਸ਼ੇਰ ਸਿੰਘ, ਡੀਐਸਪੀ ਗੁਰਸ਼ੇਰ ਸਿੰਘ ਜੀ, ਜਿਨ੍ਹਾਂ ਨੇ ਸਪਸ਼ਟ ਗੱਲ ਦੱਸਿਆ ਕਿ ਇਹ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਗੋਲੀ ਜਿਹੜੀ ਹੈਗੀ ਹੈ ਉਹ ਚਲਾਈ ਹੈਗੀ ਹੈ। ਤੇ ਇਹ ਤੁਹਾਨੂੰ ਪੂਰੇ ਏਰੀਏ ਦੀ ਗੱਲ ਸਕੇ ਸੀਗਾ, ਸਟਾਫ ਜਿਹੜਾ ਹੈਗਾ ਖਰੜ ਦਾ ਸੀ, ਸਟਾਫ ਜਿਹੜਾ ਹੈਗਾ ਉਹਨਾਂ ਵੱਲੋਂ ਇਸ ਪੂਰੀ ਨੂੰ ਕਾਰਵਾਈ ਨੂੰ ਜਿਹੜਾ ਸੀਗਾ ਉਹ ਅੰਜਾਮ ਜਿਹੜਾ ਹੈਗਾ ਦਿੱਤਾ ਗਿਆ ਸੀਗਾ। ਇਸ ਤੋਂ ਗੱਲ ਸਾਫ਼ ਹੈ ਕਿ ਜਿਹੜੇ ਗੈਂਗਸਟਰ ਨੇ ਅੱਜ ਵੀ ਬੰਬੀਹਾ ਗੈਂਗ ਜੋ ਪੋਸਟ ਪਾਈ, ਉਸ ਨੂੰ ਪੋਸਟ ਦੇ ਬਾਅਦ ਪਤਾ ਲੱਗਾ ਕਿ ਬੰਬੀਹਾ ਗੈਂਗ ਦਾ ਜਿਹੜਾ ਸਦੱਸਿਆ ਸੀਗੇ ਉਹ ਕੰਮ ਕਰਦੇ, ਪਰ ਅੱਜ ਜਦੋਂ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ, ਉਹ ਜਿਹੜੀ ਸਾਇੰਟੀਫਿਕ ਤਰੀਕੇ ਨਾਲ ਔਰ ਜਿਹੜੀ ਆਪਾਂ ਗੱਲ ਕਹੀਏ ਕਿ ਸਰਵੀਲੈਂਸ ਸੀ ਜਿਹੜੀ ਉਸ ਪਰ ਨਜ਼ਰ ਰੱਖੀ ਜਾ ਰਹੀ ਸੀ, ਜਦੋਂ ਵੀ ਉਹ ਕਿਤੇ ਪੁਲਿਸ ਨੂੰ ਮਿਲੇ, ਉਹਨਾਂ ਦੀ ਲੋਕੇਸ਼ਨ ਆਈ ਤਾਂ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ ਤੇ ਅੱਜ ਦੋਹਾਂ ਦਾ ਐਨਕਾਊਂਟਰ ਹੈ, ਇੱਕ ਦੇ ਪੇਟ 'ਚ, ਇੱਕ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ ਤੇ ਦੋਨੋਂ ਹੀ ਹੁਣ ਹਸਪਤਾਲ ਦੇ ਵਿੱਚ ਹੈਗੇ ਨੇ। ਤੇ ਅਗਲੀ ਜਿਹੜੀ ਜਾਣਕਾਰੀ ਹੈਗੀ ਹੈ ਉਹ ਜਦੋਂ ਪੁੱਛਗਿੱਛ ਹੋਗੀ ਉਹ 'ਚ ਪਤਾ ਚੱਲੇਗੀ। ਕੈਮਰਾ ਪਰਸਨ ਗੁਰਜੰਟ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਨਿਊ ਚੰਡੀਗੜ੍ਹ।